ਜਿਸ ਧਰਤੀ ਤੇ ਦਸਾਂ ਗੁਰੂਆਂ ਦੀ ਚਰਨ ਛੋਹ ਆ, ਜਿਸ ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਤੇ ਕਬੀਰ ਮਹਾਰਾਜ ਕੋਈ ਕਦੀ ਚੂਹੜਕਾਣੇ ਆਏ ਆ, ਕਦੀ ਚੱਕ ਹਕੀਮ ਆਏ ਆ, ਫਗਵਾੜੇ ਦੇ ਕੋਲ ਕਿਤੇ ਖੁਰਾਲਗੜ੍ਹ ਸਾਹਿਬ ਆਏ ਆ, ਗੜ੍ਹ ਸ਼ੰਕਰ ਬੀਤ ਦਾ ਇਲਾਕਾ, ਜਿਨ੍ਹਾਂ ਨੇ ਜੀਵਨ 'ਚ ਸੰਘਰਸ਼ ਲੜਿਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਛੋਟੇ ਔਰ ਬੜੇ ਪੰਜਾਬ ਦੀ ਧਰਤੀ ਤੇ ਬਰਾਬਰ ਹੋ ਜਾਣ, ਦੇਸ਼ ਦੀ ਧਰਤੀ ਤੇ ਬਰਾਬਰ ਹੋ ਜਾਣ, ਅੱਜ ਤੱਕ ਵੀ ਇਹ ਸੁਪਨਾ ਲੱਗਦਾ। ਬਾਬਾ ਸਾਹਿਬ ਅੰਬੇਡਕਰ ਆਏ, ਉਹਨਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ। ਭਾਰਤ ਦੇ ਸੰਵਿਧਾਨ ਵਿੱਚ ਹਰ ਮਨੁੱਖ ਨੂੰ ਫੰਡਾਮੈਂਟਲ ਰਾਈਟ ਦਿੱਤੇ ਆ। ਫੰਡਾਮੈਂਟਲ ਰਾਈਟ, ਫੰਡਾ ਫੰਡਾਮੈਂਟਲ ਹੁੰਦੇ ਆਧਾਰ, ਬੇਸਿਕ, ਵੀ ਤੁਹਾਡੇ ਬੰਦਿਆਂ ਵਾਲੇ ਹੱਕ ਅਧਿਕਾਰ ਕਿਆ ਤੁਸੀਂ ਬਰਾਬਰ ਦਾ ਖਾਣ ਪੀਣ ਖਾ ਸਕਦੇ ਦੂਜਿਆਂ ਦੇ ਬਰਾਬਰ। ਹਜ਼ਾਰਾਂ ਸਾਲਾਂ ਤੋਂ ਜਿਨ੍ਹਾਂ ਨੂੰ ਮਰੇ ਹੋਏ ਡੰਗਰ ਖਾਣ ਨੂੰ ਨਹੀਂ ਸੀ ਨਸੀਬ ਹੁੰਦੇ, ਜਿਨ੍ਹਾਂ ਨੂੰ ਹਜ਼ਾਰਾਂ ਸਾਲਾਂ ਤੋਂ ਸਿਲਵਰ ਦਾ ਡੋਲੂ ਲੈ ਕੇ ਪਿੰਡ ਦੀ ਜੂਠ ਇਕੱਠੀ ਕਰਨੀ ਪੈਂਦੀ ਸੀ, ਉਹਨਾਂ ਲੋਕਾਂ ਨੂੰ ਬਰਾਬਰਤਾ ਦੀ ਰੋਟੀ ਮਿਲੇ, ਮਿਹਨਤਾਨਾ ਮਿਲੇ, ਉਹਦੇ ਲਈ ਫੰਡਾਮੈਂਟਲ ਰਾਈਟ ਹੈ। ਜਿਨ੍ਹਾਂ ਨੂੰ ਸਕੂਲ ਦੀ ਕੰਧ ਦੇ ਪਰਛਾਵੇਂ ਤੱਕ ਵੀ ਪੁੱਜਣ ਨਹੀਂ ਦਿੱਤਾ ਗਿਆ, ਉਹਨਾਂ ਨੂੰ ਬਰਾਬਰ ਦੀ ਐਜੂਕੇਸ਼ਨ ਆਵੇ, ਇਹ ਭਾਰਤ ਦੇ ਸੰਵਿਧਾਨ 'ਚ ਫੰਡਾਮੈਂਟਲ ਰਾਈਟ ਹੈ। ਕਿਹਨੂੰ ਕਿਹਨੂੰ ਮਿਲਿਆ? ਸਵਾਲ ਪੈਦਾ ਹੋ ਜਾਏ ਕਿ ਐਜੂਕੇਸ਼ਨ ਦਾ ਰਾਈਟ ਕਿਹਨੂੰ ਕਿਹਨੂੰ ਮਿਲਿਆ? ਇਸ ਦੇਸ਼ ਵਿੱਚ ਜਿਨ੍ਹਾਂ ਦੀਆਂ ਦਾਦੀਆਂ ਅਨਪੜ੍ਹ ਸੀ, ਜਿਨ੍ਹਾਂ ਦੀਆਂ ਨਾਨੀਆਂ ਅਨਪੜ੍ਹ ਸੀ, ਜਿਨ੍ਹਾਂ ਦੇ ਦਾਦੇ ਤੇ ਨਾਨੇ ਅਨਪੜ੍ਹ ਸੀ, ਉਹਨਾਂ ਸਾਰਿਆਂ ਨੂੰ ਅੰਬੇਡਕਰ ਸਾਹਿਬ ਦੀ ਕਿਰਪਾ ਹੋਈ। ਉਹ ਕੱਲੇ ਦਲਿਤ ਤੇ ਨਹੀਂ ਹੋਈ, ਕੱਲੇ ਰਵਿਦਾਸੀਏ ਰਵਿਦਾਸੀਏ ਤੇ ਨਹੀਂ ਹੋਈ ਕਿਰਪਾ, ਉਹ ਕਿਰਪਾ ਕੱਲੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਤੇ ਨਹੀਂ ਹੋਈ, ਇਹ ਕਿਰਪਾ ਤਾਂ ਜੱਟ ਤੇ ਵੀ ਹੋਈ ਆ, ਇਹ ਕਿਰਪਾ ਤਾਂ ਝੋਰ ਨਾਈ ਛੀਂਬੇ ਤੇ ਵੀ ਹੋਈ ਆ, ਇਹ ਕਿਰਪਾ ਤਾਂ ਰਾਮਗੜ੍ਹੀਏ ਤੇ ਵੀ ਹੋਈ ਆ, ਪੰਜਾਬ ਦੀਆਂ ਬੈਕਵਰਡ ਦੀਆਂ ਤਿਹੱਤਰ ਜਾਤੀਆਂ ਤੇ ਵੀ ਹੋਈ ਆ, ਕਿਉਂਕਿ ਇਹਨਾਂ ਦੀਆਂ ਵੀ ਦਾਦੀਆਂ ਨਾਨੀਆਂ ਸਾਰਿਆਂ ਦੀਆਂ ਅਨਪੜ੍ਹ ਸੀ, ਦਾਦੇ ਨਾਨੇ ਇਹਨਾਂ ਦੇ ਵੀ ਸਾਰਿਆਂ ਦੇ ਅਨਪੜ੍ਹ ਸੀ। ਫੰਡਾਮੈਂਟਲ ਰਾਈਟ ਸੰਵਿਧਾਨ ਦੇ ਕਿ ਤੁਸੀਂ ਆਪਣਾ ਕਿੱਤਾ ਖੋਲ ਸਕਦੇ ਆ, ਆਪਣੀ ਮਰਜ਼ੀ ਦਾ ਕਿੱਤਾ ਖੋਲ ਸਕਦੇ ਆ। ਜੇ ਅੱਜ ਅਸੀਂ ਸਕੂਟਰਾਂ ਦੀ ਦੁਕਾਨ ਚਲਾਉਂਦੇ ਆ, ਜੇ ਅੱਜ ਅਸੀਂ ਮੋਬਾਈਲਾਂ ਦੀ ਦੁਕਾਨ ਚਲਾਉਂਦੇ ਆ, ਜੇ ਅੱਜ ਅਸੀਂ ਕੋਈ ਕਿੱਤਾ, ਤੁਸੀਂ ਮਰਿਓ ਡੰਗਰ ਚੱਕਣੇ ਛੱਡ ਦਿੱਤੇ ਆ, ਜੇ ਤੁਸੀਂ ਪਿੰਡਾਂ ਦੀ ਜੂਠ ਇਕੱਠੀ ਕਰਕੇ ਆਪਣੀਆਂ ਨਸਲਾਂ ਨੂੰ ਪਾਲਣਾ ਛੱਡ ਦਿੱਤਾ ਆ, ਇਹ ਅੰਬੇਡਕਰ ਸਾਹਿਬ ਦੀ ਕਿਰਪਾ ਹੋਈ, ਫੰਡਾਮੈਂਟਲ ਰਾਈਟ ਦੀ ਕਿਰਪਾ ਹੋਈ ਆ। ਭਾਰਤ।